ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦੇ ਦਰ ਤੇ ਨਤਮਸਤਕ ਹੋਣ ਵਾਸਤੇ ਆਏ ਹਾਂ। ਗੁਰੂ ਸਾਹਿਬ ਨੇ ਫਿਰ ਦੁਬਾਰਾ ਸੇਵਾ ਦਾਸ ਨੂੰ ਬਖਸ਼ੀ ਆ ਜ਼ਿਲ੍ਹਾ ਪ੍ਰਧਾਨ ਦੀ। ਅਸੀਂ ਸਾਰਿਆਂ ਹੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਆ ਕਿ ਸੱਚੇ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਮੇਰੇ ਕੋ, ਗਰੀਬ ਕੋ, ਦਾਸ ਕੋ ਸੇਵਾ ਕਰਾਵੀਂ। ਸੱਚੇ ਪਾਤਸ਼ਾਹ, ਕੋਈ ਵੀ ਜ਼ਿੰਦਗੀ ਦੇ ਵਿੱਚ ਕੋਈ ਉੱਚਾ ਨੀਵਾਂ ਕੰਮ ਨਾ ਹੋਵੇ, ਦਾਸ ਮਨ ਨੀਵਾਂ ਤੇ ਮੱਤ ਉੱਚੀ ਰੱਖ ਕੇ ਸੇਵਾ ਕਰੇ। ਸਾਡੇ ਜਿਸ ਤਰ੍ਹਾਂ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ, ਉਹ ਨਾਭਾ ਜੇਲ੍ਹ 'ਚ ਬੰਦ ਨੇ, ਉਹਨਾਂ ਦੀ ਵੀ ਅਰਦਾਸ ਕੀਤੀ, ਸੱਚੇ ਪਾਤਸ਼ਾਹ ਉਹਨਾਂ ਨੂੰ ਛੇਤੀ ਤੋਂ ਛੇਤੀ ਚੜ੍ਹਦੀ ਕਲਾ ਉਹਨਾਂ ਦੀ ਹੋਵੇ, ਉਹ ਬਾਹਰ ਆਉਣ, ਆਣ ਕੇ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਸੰਗਤ ਨੂੰ ਦੇਣ। ਅੱਜ ਬੀਬਾ ਹਰਸਿਮਰਤ ਬਾਦਲ ਸਾਹਿਬ ਦਾ, ਉਹਨਾਂ ਦਾ ਵੀ ਜਨਮ ਸੀ, ਉਹਨਾਂ ਦੇ ਵੀ ਅਰਦਾਸ ਬੇਨਤੀ ਕੀਤੀ ਆ ਗੁਰੂ ਰਾਮਦਾਸ ਚਰਨਾਂ 'ਚ, ਬਾਬੇ ਦੀਪ ਸਿੰਘ ਦੇ ਚਰਨਾਂ ਦੇ ਵਿੱਚ, ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਪਾਰਟੀ ਦੀ ਚੜ੍ਹਦੀ ਕਲਾ ਹੋਵੇ, ਤੰਦਰੁਸਤੀਆਂ ਬਖਸ਼ੇ, ਨਾਮ ਸਿਮਰਨ ਦੀ ਦਾਤ ਬਖਸ਼ੇ, ਸ਼੍ਰੋਮਣੀ ਅਕਾਲੀ ਦਲ ਬੜਾ ਤਕੜਾ ਹੋ ਕੇ ਆਵੇ ਤੇ ਆਪਾਂ ਜਿਹੜੀ 2027 ਦੀ ਉਹ ਸਰਕਾਰ ਬਣਾ ਸਕੀਏ।
ਅੱਜ ਝਬਾਲ ਦੇ ਵਿੱਚ ਬੜਾ ਵੱਡਾ ਇਕੱਠ ਦੇਖਣ ਨੂੰ ਮਿਲਿਆ ਸ਼੍ਰੋਮਣੀ ਅਕਾਲੀ ਦਲ ਦਾ, ਔਰ ਤਰਨਤਾਰਨ ਦੇ ਜਿਮਨੀ ਚੋਣ ਹੋਣ ਜਾ ਰਹੀ ਹੈ, ਕਿਵੇਂ ਦੇਖਦੇ?
ਜਿਹੜਾ ਝਬਾਲ ਦੇ ਵਿੱਚ ਤੁਸਾਂ ਇਕੱਠ ਦੀ ਗੱਲ ਕੀਤੀ ਆ, ਉਹ ਤੁਸਾਂ ਸਾਰਿਆਂ ਹੀ ਮੇਰੇ ਵੀਰਾਂ ਨੇ ਬੜੀ ਚੰਗੀ ਤਰ੍ਹਾਂ ਦੇਖਿਆ ਹੈ। ਉੱਥੇ ਦਾਸ ਨੂੰ ਵੀ 2 ਮਿੰਟ ਬੋਲਣ ਦਾ ਮੌਕਾ ਮਿਲਿਆ ਸੀ। ਉਹਦੇ ਵਿੱਚ ਕੋਈ 43 ਕੁ ਜਿਹੜੇ ਸਰਪੰਚ ਸਨ ਆਜ਼ਾਦ, ਉਹ ਸ਼ਾਮਲ ਹੋਏ, ਸੱਤ ਕੌਂਸਲਰ ਸਾਹਿਬ ਆਜ਼ਾਦ ਹੋਏ, ਜਿਹੜੇ ਆਜ਼ਾਦ ਸਨ ਉਹ ਸ਼ਾਮਲ ਹੋਏ, ਚੇਅਰਮੈਨ ਸਾਹਿਬ ਸ਼ਾਮਲ ਹੋਏ। ਬੜਾ ਵੱਡਾ ਹੀ ਸੰਗਤਾਂ ਦਾ ਇਕੱਠ ਸੀ। ਉਹ ਆਮ ਹੀ ਹੁੰਗਾਰਾ ਜਿਹੜਾ ਇਕੱਠ ਹੋਇਆ ਹੈ, ਉਹ ਉੱਥੋਂ ਇਹ ਸਾਬਤ ਹੁੰਦਾ ਵੀ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਉਣ ਨੂੰ ਬਹੁਤ ਹੀ ਉਤਾਵਲੇ ਆ। ਇੰਜ ਲੱਗਦਾ ਜਿਹੜੀ ਜਿਮਨੀ ਚੋਣ ਆ, ਉਹ ਬੜੇ ਸ਼ਾਨ ਨਾਲ ਤੇ ਇਤਮਾਨ ਨਾਲ ਸ਼੍ਰੋਮਣੀ ਅਕਾਲੀ ਦਲ ਜਿੱਤੂਗਾ।
ਔਰ ਜਿਹੜੇ 2027 ਦੇ ਲਈ ਪੂਰੀ ਤਿਆਰੀ ਕਰੋਗੇ ਪੂਰਾ? ਜਿਹੜਾ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਜ਼ਿਲ੍ਹਾ ਪ੍ਰਧਾਨਗੀ ਮਿਲੀ ਹੈ ਔਰ ਤੁਸੀਂ ਆਪਣੇ ਵਰਕਰਾਂ ਨਾਲ ਕਿਵੇਂ ਵਿਚਾਰ ਵਟਾਂਦਰਾ ਕਰਦੇ ਹੋ?
ਜਿੱਥੇ ਵੀ ਕਿਤੇ ਮੇਰੀ ਦਾਸ ਦੀ ਕਿਸੇ ਵਰਕਰ ਨੂੰ, ਕਿਸੇ ਕੌਂਸਲਰ ਸਾਹਿਬ ਨੂੰ ਕਿਤੇ ਵੀ ਦਾਸ ਦੀ ਉਹ ਲੋੜ ਹੁੰਦੀ ਆ, ਮੈਨੂੰ ਫੋਨ ਕਰਨ, ਮੈਂ ਉਸ ਵੇਲੇ ਹਾਜ਼ਰ ਹੋਊਂਗਾ। ਵਾਰਡ ਵਾਰਡ ਜਾ ਕੇ ਹਾਜ਼ਰ ਹੋਵਾਂਗੇ। ਹਰ ਕਿਤੇ ਜਾ ਕੇ, ਇੱਕ ਵਾਰਡ ਦੇ ਵਿੱਚ ਜਾ ਕੇ ਅਸੀਂ ਬੜੇ ਤਰੀਕੇ ਨਾਲ, ਬੜੇ ਪਿਆਰ ਨਾਲ ਸਾਰਿਆਂ ਦੇ ਨਾਲ ਹੀ ਰਾਬਤਾ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਹੁਤ ਤਕੜਾ ਹੋ ਕੇ 2027 ਚ ਆਵੇ।
ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਦੇ ਗੱਲਾਂ ਚਰਚੇ ਨੇ, ਕਿਵੇਂ ਦੇਖਦੇ?
ਚਲੋ, ਜੋ ਗੱਠਜੋੜ ਜਿਹੜਾ ਕਰਨਾ ਉਹ ਵੱਡਿਆਂ ਵੱਡਿਆਂ ਦਾ ਸਿਸਟਮ ਆ। ਸਰਦਾਰ ਸੁਖਬੀਰ ਸਿੰਘ ਸਾਡੇ ਪ੍ਰਧਾਨ ਸਾਹਿਬ, ਉਹਨਾਂ ਦੇ ਪ੍ਰਧਾਨ ਸਾਹਿਬ ਜਾਖੜ ਸਾਹਿਬ ਦਾ ਬਿਆਨ ਆਇਆ ਸੀ, ਉਹ ਜੋ ਕਰਨਗੇ ਸਾਨੂੰ ਸਿਰ ਮੱਥੇ ਤੇ।
ਅੱਜ ਅਰਦਾਸ ਕੀਤੀ ਹੈ ਕਿ ਮਜੀਠੀਆ ਸਾਹਿਬ ਛੇਤੀ ਹੀ ਜਿਹੜੇ ਕਿ ਬਾਹਰ ਆਉਣ ਔਰ ਆਪਣੀ ਜਿਹੜੀ ਕਿ ਪਾਰਟੀ ਲਈ ਕੰਮ ਕਰਨ।
ਹਾਂ, ਮਜੀਠੀਆ ਸਾਹਿਬ ਦੀ ਅਰਦਾਸ ਬੇਨਤੀ ਕੀਤੀ ਆ, ਸੱਚੇ ਪਾਤਸ਼ਾਹ ਉਹਨਾਂ ਨੂੰ ਉੱਥੋਂ ਫਤਿਹ ਹੋਵੇ, ਉਹ ਆਣ ਕੇ ਆਪਣੀਆਂ ਜਿਹੜੀਆਂ ਸੇਵਾਵਾਂ ਹੈ ਲੋਕਾਂ ਨੂੰ ਦੇਣ ਤੇ ਪਾਰਟੀ ਜਿਹੜੀ ਆ ਉਹਨੂੰ ਹੋਰ ਮਜ਼ਬੂਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।